Justice! We want justice! We ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹ ਜਸਟਿਸ ਜਲਦੀ ਤੋਂ ਜਲਦੀ ਮਿਲੇ।
ਹੁੰਦੇ ਆ, ਉਹਨਾਂ ਨੇ ਲਾ ਲਓ ਕਿ ਸਾਡੇ ਲਈ ਸਾਡੀ ਰੱਖਿਆ ਕਰਨੀ, ਫਿਰ ਉਹ ਤੇ ਆਪ ਨਹੀਂ ਸੁਰੱਖਿਅਤ ਇੱਥੇ। ਤੇ ਇਸੇ ਦੀ ਸਾਡੇ ਵੀਰ ਨੇ, ਯੂਥ ਪ੍ਰਧਾਨ ਨੇ ਨੌਰਥ, ਇਹਨਾਂ ਨੇ ਇੱਕ ਪ੍ਰੋਟੈਸਟ ਰੱਖਿਆ ਸੀ, ਇਹਨਾਂ ਲਈ ਆਪਾਂ ਹਾਜ਼ਰ ਹੋਏ ਆ। ਤੇ ਇੱਥੇ ਨੌਜਵਾਨਾਂ ਨੂੰ ਵੀ ਇੱਕ ਮੈਸੇਜ ਦਿੰਦੇ ਆ, ਆਪਾਂ ਵੀ ਸਿਆਣੇ ਹੋਈਏ, ਇਕੱਲਾ ਆਪਾਂ ਸਰਕਾਰਾਂ ਨੂੰ ਨਹੀਂ ਦੋਸ਼ ਦੇਵਾਂਗੇ ਕਿ ਹਨਾ ਕਿ ਕੋਈ ਵੀ ਹੁੰਦਾ ਵਾ ਕਿ ਸਰਕਾਰਾਂ ਵਿੱਚ ਦੋਸ਼ੀ ਹੈ, ਦੋਸ਼ੀ ਨੌਜਵਾਨ ਵੀ ਆ, ਕਿ ਆਪਣੀਆਂ ਭੈਣਾਂ ਸਮਝੀਏ।
ਹੀ ਜ਼ਿਆਦਾ ਬੁਰੀ ਚੀਜ਼ ਆ। ਮੈਂ ਹੁਣੇ ਹੁਣੇ ਥੋੜ੍ਹੀ ਦੇਰ ਪਹਿਲੇ ਵਾਪਿਸ ਆਈ ਹਾਂ ਅਤੇ ਮੈਨੂੰ ਇਹ ਦੇਖ ਕੇ ਬਹੁਤ ਬੁਰਾ ਲੱਗਾ ਕਿ ਹਜੇ ਵੀ ਇਹ 'ਚ ਕੁਛ ਹੋ ਰਿਹਾ India ਵਿੱਚ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਆਪਣੇ ਜਿਹੜੀ ਗਰਲਸ ਹੈ ਵੀ ਇਸ ਦੇਸ਼ ਵਿੱਚ ਸੇਫ ਨਹੀਂ ਹੈਗੀਆਂ?
ਮੈਨੂੰ ਸਹੀ ਗੱਲ ਹੈ, ਇਹ ਗੱਲ ਇਹ ਗੱਲ ਬਿਲਕੁਲ ਸਹੀ ਹੈ ਕਿ ਆਪਣੀ ਕੁੜੀਆਂ ਇੱਥੇ ਬਿਲਕੁਲ ਨਹੀਂ ਸੇਫ ਹੈਗੀਆਂ। ਮੈਨੂੰ ਲੱਗਦਾ ਸਟ੍ਰਿਕਟ ਐਕਸ਼ਨਸ ਲੈਣੇ ਚਾਹੀਦੇ ਆ ਹੁਣ ਤੋਂ ਹੀ, ਤਾਂ ਕਿ ਸਾਨੂੰ ਸੇਫ ਲੱਗੇ, ਤਾਂ ਕਿ ਅਸੀਂ ਆਪਣੀ ਕੰਟਰੀ ਤੋਂ ਜਦੋਂ ਵੀ ਵਾਪਿਸ ਆਈਏ ਸਾਨੂੰ ਮਾਣ ਹੋਵੇ, ਤਾਂ ਕਿ ਅਸੀਂ ਗਲੋਬਲੀ ਵੀ ਦੱਸ ਸਕੀਏ ਕਿ ਅਸੀਂ India ਤੋਂ ਹਾਂ। ਅਤੇ ਇਸ ਕਰਕੇ ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ ਅਤੇ ਉਹਨਾਂ ਨੂੰ ਸਟ੍ਰਿਕਟ ਐਕਸ਼ਨਸ ਹੁਣ ਤੋਂ ਹੀ ਲੈਣੇ ਚਾਹੀਦੇ ਨੇ।
ਐਟਲੀਸਟ ਇੱਕ ਸੌ ਇਕਵੰਜਾ ਐਮ ਜੀ ਐਮ ਐਲ ਸੀਰਮਸ ਫੜੇ ਗਏ ਸੀ। It was attempt of approximately ten people, ਤੇ ਅਸੀਂ ਉਹ ਦਸ ਤੇ ਦਸ ਜਿਹੜੇ ਆ ਹਵਸ ਦੇ ਪੁਜਾਰੀ ਆ, ਗੰਦੇ ਲੋਕ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹ ਜਸਟਿਸ ਜਲਦੀ ਤੋਂ ਜਲਦੀ ਮਿਲੇ, ਜਲਦੀ ਤੋਂ ਜਲਦੀ ਉਹਨਾਂ ਨੂੰ ਸੂਲੀ ਤੇ ਚੜਾਇਆ ਜਾਵੇ ਔਰ ਪਬਲਿਕਲੀ ਦਿਖਾਇਆ ਜਾਵੇ ਕਿ ਕੋਈ ਦੁਬਾਰਾ ਇਹੋ ਜਿਹਾ ਅਟੈਂਪਟ, ਘਿਨਾਉਣਾ ਕੰਮ ਦੁਬਾਰਾ ਇਸ ਸਾਡੇ, ਅਸੀਂ India ਨੂੰ ਭਾਰਤ ਮਾਤਾ ਕਹਿੰਦੇ ਆ, ਸਾਡੀ ਮਾਤਾ ਦੀ ਧਰਤੀ ਤੇ ਇਹੋ ਜਿਹਾ ਦੁਬਾਰਾ ਨਾ ਇਹੋ ਜਿਹਾ ਕੋਈ ਅਟੈਂਪਟ ਹੋਵੇ। ਔਰ ਐਜੂਕੇਟਿਡ, ਅਗਰ ਅਸੀਂ ਐਜੂਕੇਟ ਕਰਦੇ ਹਾਂ ਆਪਣੀ ਲੇਡੀਜ਼ ਨੂੰ, ਗਰਲਸ ਨੂੰ, ਸਾਡੇ ਸਾਡੇ ਨਾਲ ਡਾਕਟਰਸ ਹੈਗੇ ਨੇ, ਇਹਨਾਂ ਦੀ ਟੀਮ ਨੂੰ, ਅਸੀਂ ਇਹ ਦਿਨ ਦੇਖੀਏ ਤੇ ਸਾਡੇ ਲਈ ਸਾਡੇ ਬਹੁਤ ਜ਼ਿਆਦਾ ਸੋਗ ਮਨਾਉਣ ਵਾਲਾ ਦਿਨ ਆ ਕਿ ਅਸੀਂ ਇਹ ਚੀਜ਼ ਨਹੀਂ ਦੇਖਣਾ ਚਾਹੁੰਦੇ। ਇਹੋ ਜਿਹੇ ਕਾਤਲ ਜਿਨ੍ਹਾਂ ਨੂੰ ਇੱਦਾਂ ਬਰੂਟਲ ਉਹਨਾਂ ਨੇ ਕਿਲ ਕੀਤਾ, ਉਹਨਾਂ ਨੂੰ ਮਰ ਜਾਣਾ ਚਾਹੀਦਾ ਹੈ, ਉਹਨਾਂ ਨੂੰ ਚੌਂਕ ਦੇ ਵਿੱਚ ਖੜ੍ਹੇ ਹੋ ਕੇ ਫਾਹ ਦੇਣਾ ਚਾਹੀਦਾ ਹੈ। ਅਸੀਂ ਸਾਰੇ ਇੱਥੇ ਜਿਹੜੇ ਵੀਰ ਭਰਾ ਇੱਥੇ ਸਾਰੇ ਡਾਕਟਰਸ ਦੀ ਟੀਮ ਹੈ, ਸਾਰੇ ਅਸੀਂ ਜਿਹੜੇ ਯੂਥ ਇੱਥੇ ਇਕੱਠੇ ਹੋਏ ਹਾਂ, ਅਸੀਂ ਐਜੂਕੇਟ ਵੀ ਕਰ ਰਹੇ ਹਾਂ ਕਿ girl child, save girl child, save doctors, and ਜੋ ਬॉयਜ਼ ਇੱਥੇ ਜੋ ਆਪਾਂ ਨੈਗੇਟਿਵ ਸੋਚ ਲੈ ਕੇ ਆਉਂਦੇ ਨੇ, ਉਹ ਵੀ ਖਤਮ ਕਰਕੇ, ਕੈਂਡਲ ਜਲਾ ਕੇ ਇਹਨੂੰ ਖਤਮ ਕੀਤੀ ਜਾਵੇ ਸੋਚ ਕਿ ਅਸੀਂ ਇਸ ਧਰਤੀ ਨੂੰ ਇੱਥੇ ਅਸੀਂ ਰਹਿਣਾ ਹੈ, ਅਸੀਂ ਇੱਕ ਬੈਟਰ ਪਲੇਸ ਬਣਾਈਏ ਜੀਣ ਲਈ। ਔਰ ਮੇਰੇ ਖਿਆਲ ਨਾਲ ਸਾਰੇ ਨਾਲ ਨਾਲ ਬੋਲਣਗੇ, We want justice, we want justice. ਔਰ ਅਸੀਂ ਜਸਟਿਸ ਦੀ ਸੁਪਰੀਮ ਕੋਰਟ ਤੋਂ, ਕੋਰਟਸ ਤੋਂ, ਮਾਨਯੋਗ ਕੋਰਟਸ ਤੋਂ ਔਰ ਸੀਬੀਆਈ ਦੀ ਇਨਕੁਆਇਰੀ ਚੱਲ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਹੈ ਪੇਰੈਂਟਸ ਨੂੰ ਇਨਸਾਫ ਮਿਲੇ।
ਸਮੇਂ ਸਮੇਂ ਨੇ ਉਸ ਦੇ ਬਾਵਜੂਦ ਵੀ ਜਿਹੜਾ ਵੀ ਇਦਾਂ ਦਾ ਕ੍ਰਾਈਮ ਜਿਹੜਾ ਵੀ ਹੁਣ ਉਹ ਨਹੀਂ ਹਟਦਾ, ਇਸ ਨੂੰ ਆਪਾਂ ਕਿੱਦਾਂ ਦੇਖਦੇ ਹਾਂ?
ਦੇਖੋ, ਇਹ ਅਨਐਜੂਕੇਸ਼ਨ ਦੀ ਗੱਲ ਹੈ, ਸਿਰਫ ਗਵਰਨਮੈਂਟ ਦਾ ਰੋਲ ਨਹੀਂ ਹੁੰਦਾ। ਸਾਡੀ ਇੱਕ ਅਸੀਂ ਸੁਸਾਇਟੀ 'ਚ ਰਹਿੰਦੇ ਹਾਂ, ਸਾਡੀ ਸੁਸਾਇਟੀ ਸਾਨੂੰ ਆਪਸ ਦੇ ਵਿੱਚ ਸਾਡੀ ਫਰੈਂਡਸ ਦਾ ਜਾਂ ਕੁਝ ਇਹ ਸਾਰੇ ਐਜੂਕੇਟ ਕਰਨ ਦੀ ਲੋੜ ਹੈਗੀ ਆ। ਅਗਰ ਅਸੀਂ ਐਜੂਕੇਟ ਨਹੀਂ ਕਰਾਂਗੇ, ਅਸੀਂ ਸਿਰਫ ਗੌਰਮੈਂਟ ਨੂੰ ਕੋਸ ਨਹੀਂ ਸਕਦੇ, ਅਸੀਂ ਪੋਲੀਟੀਕਲ ਸਿਸਟਮ ਨੂੰ ਸਿਰਫ ਕੋਸ ਨਹੀਂ ਸਕਦੇ। ਇਹ ਜੋ ਅਸੀਂ ਕੀਤੇ ਆ, ਸਾਨੂੰ ਇੰਨੀ ਦੁਨੀਆ ਨੇ ਦੇਖਿਆ ਹੈ। ਅਸੀਂ ਆਲਮੋਸਟ ਸੱਠ ਸੱਤਰ ਜਣੇ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਕੈਂਡਲ ਮਾਰਚ ਕੀਤਾ ਹੈ। ਲੋਕੀ ਦੇਖ ਰਹੇ ਨੇ, ਲੋਕੀ ਅਵੇਅਰ ਹੋ ਰਹੇ ਨੇ ਕਿ ਇਹ ਜਿਹੜੀ ਸੋਚ ਹੈ, ਜੇ ਇਹਦਾ ਪਰਿਣਾਮ ਕੀ ਨਿਕਲਦਾ ਹੈ। ਜੇ ਇਸ ਬੰਦੇ ਜਿਹੜੇ ਅੱਠ ਦਸ ਬੰਦੇ, ਜੋ ਵੀ ਅਕਾਊਂਟੇਬਿਲਟੀ ਹੈਗੀ ਆ, ਉਹਨਾਂ ਨੂੰ ਹੈਂਗ ਟਿਲ ਡੈਥ ਕੀਤਾ ਜਾਂਦਾ, ਸ਼ਰੇਆਮ ਚੌਂਕ 'ਚ ਫਾਹ ਲਾਇਆ ਜਾਂਦਾ, ਤੇ ਹੋਰ ਲੋਕਾਂ ਦੇ ਵਿੱਚ ਇਹਨੂੰ ਉਤਸ਼ਾਹ ਘਟੇਗਾ। ਮਤਲਬ ਕਿ ਇਹ ਲੋਕੀ ਫਿਰ ਐ ਨਹੀਂ ਹੋਏਗੇ, ਪ੍ਰਵੋਕ ਕਰਨਗੇ ਇੱਕ ਦੂਜੇ ਨੂੰ, ਲੈ ਉਹਦੇ ਨਾਲ ਕੀ ਹੋਇਆ। ਅਸੀਂ ਇਸ ਸਿਸਟਮ ਨੂੰ ਜਗਾਉਣ ਦੀ ਲੋੜ ਹੈ। ਅਸੀਂ ਯੂਥ ਸਿਰਫ ਜਗਾਉਣ ਲਈ ਆਏ ਹਾਂ ਕਿ ਇਹ ਜਾਗਣਗੇ ਤੇ ਜਾਗਣਗੇ ਤੇ ਸਾਡਾ ਹਿੰਦੁਸਤਾਨ, ਸਾਡਾ ਪੰਜਾਬ, ਸਾਡਾ ਦੇਸ਼, ਸਾਡਾ ਕਲਚਰ ਬਚ ਸਕੇਗਾ, ਸਾਡੀਆਂ ਭੈਣਾਂ ਬਚ ਸਕਣ।